ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਪੰਥ ਦਾ ਤਿਉਹਾਰ ਹੋਲਾ ਮਹੱਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਪਵਿੱਤਰ ਤਿਉਹਾਰ ਦੇ ਦੂਜੇ ਪੜਾਅ ਦੀ ਸ਼ੁਰੂਆਤ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ਼ੁਰੂ ਹੋ ਚੁੱਕੀ ਹੈ। ਹੋਲਾ ਮਹੱਲਾ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਣ ਪਹੁੰਚੇ, ਜਿੱਥੇ ਉਹਨਾਂ ਗੁਰਦੁਆਰਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਮੱਥਾ ਟੇਕਿਆ ਤੇ ਸਮੂਹ ਸੰਗਤ ਨੂੰ ਹੋਲਾ ਮਹੱਲਾ ਦੀ ਵਧਾਈ ਦਿੱਤੀ। ਇਸ ਮੌਕੇ ਉਹਨਾਂ ਨਾਲ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ, ਹਰਦੀਪ ਸਿੰਘ ਮੁੰਡੀਆਂ ਤੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਧਾਇਕ ਹਰਜੋਤ ਬੈਂਸ ਵੀ ਮੌਜੂਦ ਰਹੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਹੋਲਾ ਮਹੱਲਾ ਇੱਕ ਧਰਮ ਜਾਂ ਇੱਕ ਬਰਾਦਰੀ ਦੇ ਲੋਕਾਂ ਦਾ ਤਿਉਹਾਰ ਨਹੀਂ, ਸਗੋਂ ਸਮੁੱਚੀ ਮਾਨਵਤਾ ਦਾ ਤਿਉਹਾਰ ਹੈ। ਅੱਜ ਦੇਸ਼ ਅਤੇ ਦੁਨੀਆ ਤੋਂ ਲੱਖਾਂ ਦੀ ਗਿਣਤੀ ਵਿੱਚ ਸੰਗਤ ਗੁਰੂ ਚਰਨਾਂ ਵਿੱਚ ਮੱਥਾ ਟੇਕ ਰਹੀ ਹੈ। ਨਵੇਂ ਜਥੇਦਾਰ ਦੀ ਨਿਯੁਕਤੀ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਹ ਧਾਰਮਿਕ ਮੁੱਦਾ ਹੈ। ਅੱਜ ਹੋਲਾ ਮਹੱਲਾ ਦੇ ਪਾਵਨ ਦਿਹਾੜੇ ਤੇ ਉਹ ਇਸ ਬਾਰੇ ਕੁਝ ਵੀ ਨਹੀਂ ਕਹਿਣਾ ਚਾਹੁੰਦੇ।
ਹਰ ਸਾਲ ਆਉਂਦੇ ਹਾਂ ਜੀ, ਵਿਸਾਖੀ ਤੇ ਵੀ ਆਉਂਦੇ ਹਾਂ। ਹੋਲਾ ਮਹੱਲਾ ਇੱਕ ਇਸ ਤਰ੍ਹਾਂ ਦਾ ਤਿਉਹਾਰ ਹੈ ਜੋ ਗੁਰੂ ਸਾਹਿਬ ਦੀਆਂ ਲੜਾਈਆਂ ਦੀ ਯਾਦ ਕਰਾਉਂਦਾ ਹੈ, ਜੋ ਹੱਕ ਸੱਚ ਲਈ, ਜੋ ਮਜਲੂਮਾਂ ਦੇ ਹੱਕ 'ਚ ਖੜਨ ਲਈ, ਜ਼ੁਲਮ ਦੇ ਵਿਰੁੱਧ ਲੜਨ ਲਈ ਸਾਨੂੰ ਪ੍ਰੇਰਣਾ ਦਿੱਤੀ ਹੈ। ਤੇ ਅਸੀਂ ਪਰਿਵਾਰ ਸਮੇਤ ਅੱਜ ਨਤਮਸਤਕ ਹੋਏ ਹਾਂ ਤੇ ਇਹਨੂੰ ਸਾਰੇ ਹੀ ਮਨਾਉਂਦੇ ਆ। ਹੋਲਾ ਮਹੱਲਾ ਕੋਈ ਕਿਸੇ ਖਾਸ ਵਿਸ਼ੇਸ਼ ਧਰਮ ਦਾ ਨਹੀਂ ਹੈ ਜੀ। ਸਾਰੇ ਲੋਕ ਤੁਸੀਂ ਇੱਥੇ ਵੀ ਦੇਖੋਗੇ, ਸਾਰੇ ਨਾਨਕ ਲੇਵਾ ਸੰਗਤ, ਸਭ ਲੋਕ ਜੋ ਹੈ ਉਹ ਮਨਾਉਂਦੇ ਨੇ। ਮੈਂ ਮੁਬਾਰਕਾਂ ਦੇਵਾਂ।
ਪੰਜਾਬ ਦੇ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਪੰਜਾਬ ਵਿੱਚ ਇੱਕ ਵਾਰ ਫੇਰ ਮੌਸਮ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲਿਆ, ਜਿਸ ਕਾਰਨ ਠੰਡ ਫੇਰ ਤੋਂ ਥੋੜ੍ਹਾ ਜਿਹਾ ਜ਼ੋਰ ਫੜ ਰਹੀ ਹੈ। ਪੰਜਾਬ ਵਿੱਚ ਇੱਕ ਪਾਸੇ ਜਿੱਥੇ ਠੰਡੀਆਂ ਹਵਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ ਹਨ, ਉੱਥੇ ਹੀ ਮੌਸਮ ਵਿਭਾਗ ਨੇ ਪੰਜਾਬ ਦੇ ਦਸ ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਇਸ ਦੇ ਨਾਲ ਹੀ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਦੱਸਣਯੋਗ ਹੈ ਕਿ ਮੌਸਮ ਵਿਭਾਗ ਅਨੁਸਾਰ ਇੱਕ ਨਵੀਂ ਪੱਛਮੀ ਗੜਬੜੀ ਸਰਗਰਮ ਹੋਈ ਹੈ। ਮਿਲੀ ਜਾਣਕਾਰੀ ਮੁਤਾਬਕ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਐਸਏਐਸ ਨਗਰ ਅਤੇ ਫਤਿਹਗੜ੍ਹ ਸਾਹਿਬ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਇਹਨਾਂ ਜ਼ਿਲ੍ਹਿਆਂ ਵਿੱਚ ਬਾਰਿਸ਼ ਅਤੇ ਗਰਜ ਤੂਫਾਨ ਆਉਣ ਦੀ ਸੰਭਾਵਨਾ ਜਤਾਈ ਗਈ ਹੈ। ਜ਼ਿਕਰਯੋਗ ਹੈ ਕਿ ਨੌਂ ਮਾਰਚ ਨੂੰ ਪੱਛਮੀ ਗੜਬੜੀ ਦੇ ਸਰਗਰਮ ਹੋਣ ਨਾਲ ਸ਼ੁਰੂ ਵਿੱਚ ਪਹਾੜੀ ਖੇਤਰ ਪ੍ਰਭਾਵਿਤ ਹੋਏ ਸਨ, ਪਰ ਹੁਣ ਪੰਜਾਬ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੱਤਾ ਹੈ। ਨਤੀਜੇ ਵਜੋਂ ਆਈਐਮਡੀ ਨੇ ਸੂਬੇ ਭਰ ਵਿੱਚ ਮੀਂਹ ਅਤੇ ਤੇਜ਼ ਹਵਾਵਾਂ ਦੀ ਚੇਤਾਵਨੀ ਜਾਰੀ ਕਰ ਦਿੱਤੀ ਹੈ, ਜਦੋਂ ਕਿ ਸੋਲਾਂ ਮਾਰਚ ਤੱਕ ਇਹ ਰਹਿਣ ਦੀ ਉਮੀਦ ਹੈ। ਸੋਲਾਂ ਮਾਰਚ ਤੱਕ ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਵਿੱਚ ਮੀਂਹ ਪਵੇਗਾ। ਪਹਿਲਾਂ ਹਰਿਆਣਾ ਤੇ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਹਾਰ ਮਿਲਣ ਤੋਂ ਬਾਅਦ ਪੰਜਾਬ ਕਾਂਗਰਸ ਨੇ ਅੱਜ ਫੇਰ ਦੋ ਸਾਲਾਂ ਬਾਅਦ, ਭਾਵ ਕਿ ਦੋ ਹਜ਼ਾਰ ਸਤਾਈ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਲਈ ਦਿੱਲੀ ਵਿੱਚ ਰਣਨੀਤੀ ਬਣਾਈ। ਪੰਜਾਬ ਕਾਂਗਰਸ ਦੇ ਆਗੂਆਂ ਨੇ ਮਿਸ਼ਨ ਦੋ ਹਜ਼ਾਰ ਸਤਾਈ ਲਈ ਪਾਰਟੀ ਦੇ ਨਵੇਂ ਇੰਚਾਰਜ ਅਤੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਦੀ ਅਗਵਾਈ ਹੇਠ ਪੰਜ ਘੰਟੇ ਮੀਟਿੰਗ ਕੀਤੀ।
ਮੀਟਿੰਗ ਵਿੱਚ ਸਾਰੇ ਆਗੂਆਂ ਨੇ ਆਪਣੇ ਵਿਚਾਰ ਰੱਖੇ, ਖਾਸ ਕਰਕੇ ਨੌਜਵਾਨ, ਵਿਦਿਆਰਥੀ ਅਤੇ ਮਹਿਲਾ ਵਿੰਗ ਦੇ ਆਗੂ ਵੀ ਸ਼ਾਮਲ ਹੋਏ। ਮੀਟਿੰਗ ਤੋਂ ਬਾਅਦ ਬਘੇਲ ਨੇ ਕਿਹਾ ਕਿ ਕਾਂਗਰਸ ਇਕਜੁੱਟ ਹੈ, ਹੁਣ ਕਾਂਗਰਸ ਪਾਰਟੀ ਮੈਦਾਨ ਵਿੱਚ ਉਤਰੇਗੀ, ਪਾਰਟੀ ਲੋਕਾਂ ਦੇ ਦੁੱਖ ਸੁੱਖ ਵਿੱਚ ਸਿੱਧੇ ਤੌਰ ਤੇ ਸ਼ਾਮਲ ਹੋਵੇਗੀ। ਇਸ ਦੇ ਨਾਲ ਹੀ ਉਹਨਾਂ ਨੂੰ ਜਦੋਂ ਸਵਾਲ ਕੀਤਾ ਗਿਆ ਹੈ ਕਿ ਕਾਂਗਰਸ ਨੇਤਾ ਬਿਆਨ ਦਿੰਦੇ ਹਨ ਕਿ ਆਮ ਆਦਮੀ ਪਾਰਟੀ ਦੇ ਕਈ ਨੇਤਾ ਉਹਨਾਂ ਦੇ ਸੰਪਰਕ ਵਿੱਚ ਹਨ, ਇਸ ਤੇ ਉਹਨਾਂ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਵਿੱਚ ਭਗਦੜ ਮਚੀ ਹੋਈ ਹੈ, ਆਪ ਦੀ ਕਿਸ਼ਤੀ ਡੁੱਬਣ ਵਾਲੀ ਹੈ, ਮੈਨੂੰ ਨਹੀਂ ਪਤਾ ਕਿ ਇਹ ਕਦੋਂ ਡੁੱਬ ਜਾਵੇਗੀ। ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਪੰਜਾਬ ਵਿੱਚ ਕਾਂਗਰਸ ਪਾਰਟੀ ਐਕਟਿਵ ਹੁੰਦੀ ਨਜ਼ਰ ਆ ਰਹੀ ਹੈ।
सभी ने खुल के बात की और संगठन को मजबूत करने का जो निर्देश अखिल भारतीय कांग्रेस कमेटी ने दिया कि ये हमारा संगठन मजबूत करने का वर्ष है, तो उस विषय में बड़े विस्तार से चर्चा की गई। वैसे भी पंजाब में कांग्रेस बहुत मजबूत है, लेकिन उसे माइक्रो मैनेजमेंट करने की आवश्यकता है और इस मामले में सभी ने सहमति व्यक्त की और संगठन मजबूत करके आ, अगले जो बैठक होगी उसमें एजेंडा भी हम लोग तैयार करेंगे पंजाब जो सरकार है उसके खिलाफ और पंजाब के मुद्दों को लेकर एजेंडा तय करेंगे और उस सब को लेके हम बूथ लेवल तक जाएंगे और ट्रेनिंग प्रोग्राम भी होगा और बूथ कमेटियां भी बनाएंगे और उसके बाद पंजाब के किसानों के, युवाओं के, महिलाओं के, दलितों के और वहाँ जितने भी नशा, ड्रग वगैरह के जो मुद्दे हैं, उस सब मुद्दों को लेकर एक लड़ाई लड़ने की तैयारी हम सब करेंगे। तो ये सारे मुद्दों में करीब पाँच घंटे चर्चा विस्तार।
ਪੰਜਾਬ ਸਰਕਾਰ ਨੇ ਮੋਟਰ ਵਹੀਕਲ ਬੋਰਡ ਦੀ ਬੈਠਕ ਵਿੱਚ ਅਹਿਮ ਫੈਸਲਾ ਲਿਆ ਹੈ। ਪੰਜਾਬ ਦੇ ਮੰਤਰੀ ਵਿਧਾਇਕਾਂ ਦੀਆਂ ਗੱਡੀਆਂ ਹੁਣ ਜ਼ਿਆਦਾ ਚੱਲਣਗੀਆਂ। ਪਹਿਲਾਂ ਤਿੰਨ ਲੱਖ ਕਿਲੋਮੀਟਰ ਤੱਕ ਗੱਡੀਆਂ ਚਲਾਈਆਂ ਜਾਂਦੀਆਂ ਸਨ, ਪਰ ਹੁਣ ਚਾਰ ਲੱਖ ਕਿਲੋਮੀਟਰ ਤੱਕ ਸਰਕਾਰੀ ਗੱਡੀਆਂ ਚਲਾਈਆਂ ਜਾਣਗੀਆਂ। ਚੰਡੀਗੜ੍ਹ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਤੇ ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਈ ਸੀ, ਜਿਸ ਵਿੱਚ ਬੈਠਕ ਤੋਂ ਬਾਅਦ ਇੱਕ ਪਾਸੇ ਜਿੱਥੇ ਆਗਾਮੀ ਬਜਟ ਇਜਲਾਸ ਦੀਆਂ ਤਰੀਕਾਂ ਦਾ ਐਲਾਨ ਕੀਤਾ ਜਾ ਚੁੱਕਿਆ ਹੈ, ਉੱਥੇ ਹੀ ਸਰਕਾਰ ਵੱਲੋਂ ਨਵੇਂ ਮੋਟਰ ਵਹੀਕਲ ਬੋਰਡ ਦੀ ਬੈਠਕ ਵਿੱਚ ਵੱਡਾ ਫੈਸਲਾ ਲਿਆ ਗਿਆ।
ਅੱਜ ਪੰਜਾਬ ਕੈਬਨਿਟ ਦੀ ਇੱਕ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਹੋਈ, ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਲਏ ਗਏ, ਜਿਨ੍ਹਾਂ ਵਿੱਚੋਂ ਪ੍ਰਮੁੱਖ ਫੈਸਲੇ ਮੈਂ ਤੁਹਾਡੇ ਸਨਮੁਖ ਕਰ ਰਿਹਾ। ਅੱਜ ਪੰਜਾਬ ਦਾ ਪੰਜਾਬ ਰੱਖਿਆ ਡਿਪਾਰਟਮੈਂਟ, ਜਿਹੜਾ ਪੰਜਾਬ ਰੱਖਿਆ ਸੇਵਾਵਾਂ ਭਲਾਈ ਵਿਭਾਗ ਆ, ਉਹਦੀ ਸਾਲਾਨਾ ਰਿਪੋਰਟ ਜਿਹੜੀ ਆ ਉਹ ਅੱਜ ਪੰਜਾਬ ਦੀ ਕੈਬਨਿਟ ਦੇ ਅੰਦਰ ਪੇਸ਼ ਕੀਤੀ ਗਈ, ਜਿਹਦੇ ਅੰਦਰ ਸਾਲ ਭਰ ਕੀ ਕੀ ਕੰਮ ਜਿਹੜੇ ਉਹ ਡਿਪਾਰਟਮੈਂਟ ਦੇ ਅੰਦਰ ਹੋਏ ਨੇ, ਉਹਨਾਂ ਤੇ ਚਰਚਾ ਤੋਂ ਬਾਅਦ ਉਹ ਰਿਪੋਰਟ ਜਿਹੜੀ ਆ ਪੰਜਾਬ ਦਾ ਕੈਬਨਿਟ ਵੱਲੋਂ ਪ੍ਰਵਾਨ ਕੀਤੀ ਗਈ। ਔਰ ਇਸ ਤੋਂ ਬਿਨਾਂ ਦਾ Punjab Transparency in Public Procurement Act ਦੋ ਹਜ਼ਾਰ ਉੱਨੀ, ਉਹਦੇ ਅੰਦਰ ਕੁਝ ਸੋਧਾਂ ਸੀਗੀਆਂ, ਉਹ ਸੋਧਾਂ ਜਿਹੜੀਆਂ।
ਗਈਆਂ, ਕਿਉਂਕਿ ਕਾਫੀ ਸਾਰੇ ਉਸ ਐਕਟ ਦੇ ਅੰਦਰ ਪ੍ਰਾਵਧਾਨ ਹੁੰਦੇ ਨੇ ਕਿ ਟੈਂਡਰ ਕਿੰਨੇ ਦਿਨ ਚਲਾਉਣਾਗਾ। ਕਈ ਜਗ੍ਹਾ ਦੇ ਉੱਤੇ ਟੈਂਡਰਿੰਗ ਦਾ ਸਮਾਂ ਘੱਟ ਜਾਂਦਾਗਾ। ਉਹ ਸਮੇਂ ਨੂੰ ਜਿਹੜੀ ਅਸੀਂ ਪ੍ਰਵਾਨਗੀ ਦਿੱਤੀ ਤਾਂ ਕਿ ਕੰਮ ਜਿਹੜੇ ਨੇਗੇ ਉਹ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਨੇਪਰੇ ਚੜ੍ਹ ਜਾਣ ਇਹ, ਕਿਉਂਕਿ ਨਹੀਂ ਉਹ ਫੰਡ ਜਿਹੜੇ ਨੇ ਉਹ ਲੈਪਸ ਹੋ ਜਾਂਦੇ ਨੇਗੇ। ਸੋ ਉੱਥੇ ਥੋੜ੍ਹੀ ਜਿਹੀ ਛੋਟ ਦਿੱਤੀ ਗਈ। ਇਸ ਤੋਂ ਬਿਨਾਂ ਪੰਜਾਬ ਕੈਬਨਿਟ ਨੇ ਹੋਰ ਬਹੁਤ ਅਹਿਮ ਫੈਸਲੇ ਕੀਤੇ, ਜਿਨ੍ਹਾਂ ਦੇ ਅੰਦਰ ਇੱਕ ਇੰਗਲਿਸ਼ ਫਾਰ ਵਰਕ ਕੋਰਸ ਸੀ। ਜਿਹੜਾ ਇੰਗਲਿਸ਼ ਫਾਰ ਵਰਕ ਕੋਰਸ ਸੀਗਾ, ਉਹਦੇ ਅੰਦਰ ਅਸੀਂ ਕੋਈ ਸੋਧ ਕੀਤੀ ਆ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਬੱਚੇ ਜਿਹੜੇ ਇੰਗਲਿਸ਼ ਨੂੰ ਤਰਜੀਹ ਦਿੰਦੇ ਨੇਗੇ, ਪੜ੍ਹਨਾ ਚਾਹੁੰਦੇ ਨੇਗੇ, ਜਦੋਂ ਕਿਸੇ ਆਪਣੇ ਕੰਮਕਾਜ ਲਈ ਜਾਣਾ ਚਾਹੁੰਦੇ ਨੇ, ਤਾਂ ਉਹਦੇ ਅੰਦਰ ਅਸੀਂ ਸਮਝੌਤਾ ਜਿਹੜਾ ਪਹਿਲਾਂ ਕੀਤਾ ਸੀ ਬ੍ਰਿਟਿਸ਼ ਕੌਂਸਲ ਐਜੂਕੇਸ਼ਨ ਇੰਡੀਆ ਦੇ ਨਾਲ, ਉਹ ਸਮਝੌਤੇ ਨੂੰ ਜਿਹੜੀ ਆ ਅੱਜ ਸਹੀ ਪਾਈ ਗਈ ਤਾਂ ਔਰ ਅਗਲੇ ਦੋ ਸਾਲਾਂ ਦੇ ਲਈ ਵੀਹ ਸੌ ਪੱਚੀ ਛੱਬੀ ਤੇ ਛੱਬੀ ਸਤਾਈ ਦੇ ਲਈ। ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਲੈਂਦਿਆਂ, ਖਾਸ ਕਰਕੇ ਜੇ ਮੈਂ ਐਜੂਕੇਸ਼ਨ ਦੀ ਗੱਲ ਕਰਾਂ, ਕਿਉਂਕਿ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਪ੍ਰਾਇਓਰਟੀ ਆ ਕਿ ਪੰਜਾਬ ਦੇ ਅੰਦਰ ਐਜੂਕੇਸ਼ਨ ਦੇ ਅੰਦਰ ਵੱਡੇ ਸੁਧਾਰ ਕੀਤੇ ਜਾਣ, ਐਜੂਕੇਸ਼ਨ ਦੇ ਅੰਦਰ ਹੋਰ ਇਨਕਲਾਬੀ ਕਦਮ ਜਿਹੜੇ ਨੇ ਉਹ ਪੁੱਟੇ ਜਾਣ। ਉਸੇ ਜਿਹੜਾ ਇਨਕਲਾਬੀ ਕਦਮ ਅੱਜ ਉਹਦੇ ਤਹਿਤ ਹੀ ਅਸੀਂ ਤਕਨੀਕੀ ਸਿਖਲਾਈ ਦੇਣ ਦੇ ਲਈ ਚਾਲੀ ਜਿਹੜੇ ਹੁਨਰ ਸਿੱਖਿਆ ਸਕੂਲਾਂ ਦੀ, ਚਾਲੀ ਨਵੇਂ ਹੁਨਰ ਤਕਨੀਕੀ ਹੁਨਰ ਸਿੱਖਿਆ ਹੁਨਰ ਸਿੱਖਿਆ ਸਕੂਲ ਜਿਹੜੇ ਨੇਗੇ ਉਹ ਪੰਜਾਬ 'ਚ ਜਿਹੜੇ ਨੇਗੇ ਐਸਟੈਬਲਿਸ਼ ਕੀਤੇ ਜਾਣਗੇ। ਸੋ ਇਸ ਤੋਂ ਬਿਨਾਂ ਜਿਹੜੀ ਸਭ ਤੋਂ ਅਹਿਮ ਤੇ ਇੰਪੋਰਟੈਂਟ ਗੱਲ ਆ, ਕਿਉਂਕਿ ਇਕੱਤੀ ਮਾਰਚ ਨੂੰ ਇਹ ਫਾਈਨੈਂਸ਼ੀਅਲ ਈਅਰ ਜਿਹੜਾ ਉਹ ਖਤਮ ਹੋ ਜਾਣਾਗਾ ਔਰ ਅਗਲਾ ਜਿਹੜਾ ਵਰ੍ਹਾ ਗਾ ਪੱਚੀ ਤੇ ਛੱਬੀ, ਵੀਹ ਸੌ ਪੱਚੀ ਛੱਬੀ, ਉਹਦੇ ਲਈ ਅਸੀਂ ਪੰਜਾਬ ਦਾ ਜਿਹੜਾ ਬਜਟ ਆ ਉਹ ਪ੍ਰੈਜ਼ੈਂਟ ਕਰਨਾਗਾ। ਮੈਂ ਬਤੌਰ ਫਾਈਨਾਂਸ ਮਿਨਿਸਟਰ ਉਹ ਬਜਟ ਜਿਹੜਾ ਪੰਜਾਬ ਦੀ ਵਿਧਾਨ ਸਭਾ 'ਚ ਰੱਖਣਾਗਾ। ਅਸੀਂ ਫੈਸਲਾ ਕੀਤਾਗਾ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ ਇਹ ਇੱਕੀ ਮਾਰਚ ਤੋਂ ਸ਼ੁਰੂ ਹੋ ਕੇ ਇੱਕੀ ਮਾਰਚ ਤੋਂ ਸ਼ੁਰੂ ਹੋ ਕੇ ਅਠਾਈ ਮਾਰਚ ਤੱਕ, ਇੱਕੀ ਮਾਰਚ ਤੋਂ ਸ਼ੁਰੂ ਹੋ ਕੇ ਅਠਾਈ ਮਾਰਚ ਤੱਕ ਇਹ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਚੱਲੂਗਾ, ਜਿਹਦੇ ਅੰਦਰ ਸਭ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਮਾਨਯੋਗ ਗਵਰਨਰ ਸਾਹਿਬ ਆਪਣਾ ਭਾਸ਼ਣ ਦੇਣਗੇ ਔਰ ਉਸ ਤੋਂ ਬਾਅਦ ਉਸ ਭਾਸ਼ਣ ਦੇ ਉੱਤੇ ਬਹਿਸ ਹੋਊਗੀ ਔਰ ਫਿਰ ਛੱਬੀ ਤਰੀਕ ਨੂੰ ਛੱਬੀ ਤਰੀਕ ਨੂੰ ਜਿਹੜਾ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਜਾਬ ਦਾ ਬਜਟ ਜਿਹੜਾ ਵੀਹ ਸੌ ਪੱਚੀ ਛੱਬੀ ਦਾ ਬਜਟ, ਜਿਹੜਾ ਆਮ ਬਜਟ ਆ, ਉਹ ਪੇਸ਼ ਕੀਤਾ ਜਾਊਗਾ ਔਰ ਉਸ ਤੋਂ ਬਾਅਦ ਡਿਸਕਸ਼ਨ ਹੋਣ ਤੋਂ ਬਾਅਦ ਇਸ ਤੋਂ ਬਿਨਾਂ ਜਿਹੜੀਆਂ ਹੋਰ ਵੀ ਕੋਈ during the course of session ਜਿਹੜੀਆਂ ਵੀ ਸਾਡੀ ਬਿਜ਼ਨਸ ਐਡਵਾਈਜ਼ਰੀ ਕਮੇਟੀ, ਮਾਨਯੋਗ ਸਪੀਕਰ ਸਾਹਿਬ ਦੀ ਅਗਵਾਈ 'ਚ ਬਿਜ਼ਨਸ ਐਡਵਾਈਜ਼ਰੀ ਕਮੇਟੀ ਬਣੀ ਹੁੰਦੀ ਆ, ਜਿਹੜੇ ਵੀ ਸੁਝਾਅ ਦੇਊਗੀ, ਉਸ ਦੇ ਮੁਤਾਬਕ ਜਿਹੜਾ ਟਾਈਮ ਅੱਗੇ ਪਿੱਛੇ ਕਰਨ ਦਾ ਪ੍ਰਾਵਧਾਨ ਹੁੰਦਾਗਾ ਕਿ ਕਿਹੜਾ ਕਦੋਂ ਕਰਨਾਗਾ। ਪਰ ਲੇਕਿਨ ਸੈਸ਼ਨ ਜਿਹੜਾ ਉਹ ਇੱਕੀ ਮਾਰਚ ਤੋਂ ਸ਼ੁਰੂ ਹੋ ਕੇ ਅਠਾਈ ਮਾਰਚ ਤੱਕ ਚੱਲੂਗਾ ਔਰ ਛੱਬੀ ਮਾਰਚ ਨੂੰ ਸਾਲ ਵੀਹ ਸੌ ਪੱਚੀ ਛੱਬੀ ਦਾ ਜਿਹੜਾ ਆਮ ਬਜਟ ਆ, ਉਹ ਪੇਸ਼ ਕੀਤਾ ਜਾਊਗਾ। Thank you. Anything?
Cheema Sahib Cheema ਸਾਹਿਬ ਸਤਾਈ ਤਰੀਕ ਨੂੰ ਨਾਨ ਆਫੀਸ਼ੀਅਲ ਡੇ ਹੋਊਗਾ ਵੀਰਵਾਰ ਕਰਕੇ, ਤਾਂ ਫਿਰ ਅਠਾਈ ਨੂੰ ਬਜਟ ਪਾਸ ਕਰਨਾ ਹੋਊਗਾ, ਕਿਉਂਕਿ ਲਾਸਟ ਡੇ ਵਰਕਿੰਗ ਡੇ ਹੈ, ਤਾਂ ਅਠਾਈ ਨੂੰ ਪਾਸ ਹੋ ਜਾਊਗਾ ਬਜਟ ਛੱਬੀ ਨੂੰ ਪੇਸ਼ ਕਰਕੇ?
ਮੈਂ ਤੁਹਾਨੂੰ ਤੁਹਾਡਾ ਕੁਐਸਚਨ ਪੁੱਛਣ ਤੋਂ ਪਹਿਲਾਂ ਹੀ ਇਹਦਾ ਆਨਸਰ ਦੇ ਚੁੱਕਿਆ ਕਿ ਬਿਜ਼ਨਸ ਐਡਵਾਈਜ਼ਰੀ ਕਮੇਟੀ ਜਿਹੜੀ ਆ, ਉਹ ਸਮੇਂ-ਸਮੇਂ ਸਿਰ ਜੋ ਵੀ ਚੇਂਜ ਕਰਨਾ ਚਾਹੀਏ, ਉਹ ਕਰ ਸਕਦੀ ਹੈ।